ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੇ ਪਿਛਲੇ ਦਿਨੀਂ ਸਬਜ਼ੀ ਮੰਡੀ ਦੇ ਕੋਲ ਲੁੱਟ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਕੀਤਾ ਕਾਬੂ। ਇਸ ਮੌਕੇ ਐਸਪੀਡੀ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪੁਲਿਸ ਵੱਲੋਂ ਆਪਣੇ ਆਧੁਨਿਕ ਢੰਗ ਤਰੀਕਿਆਂ ਦੀ ਵਰਤੋਂ ਕਰਦਿਆਂ ਸੁਖਦੇਵ ਸਿੰਘ ਉਰਫ ਮੋਨੂ ਪੁੱਤਰ ਪ੍ਰੀਤਮ ਸਿੰਘ ਵਾਸੀ ਕੋਟਲੀ ਰੋਡ, ਹੈਪੀ ਪੁੱਤਰ ਸੋਹਣ ਲਾਲ ਵਾਸੀ ਜੋਗੀਆਂ ਵਾਲੀ ਗਲੀ ਨੇੜੇ ਜਲਾਲਾਬਾਦ ਰੋਡ, ਜਾਰਜ ਮਸੀਹ ਉਰਫ ਗੋਰੀ ਪੁੱਤਰ ਲਾਰੈਂਸ ਮਸੀਹ ਵਾਸੀ ਕੋਟਲੀ, ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ। ਦੌਰਾਨੇ ਤਫਤੀਸ਼ ਦੋਸ਼ੀਆਂ ਨੇ ਪੁੱਛਗਿੱਛ ਦੌਰਾਨ ਦੱਸਿਆ ਕਿ ਨਸ਼ਾ ਕਰਨ ਦੇ ਆਦੀ ਹਨ ਤੇ ਆਪਣੇ ਨਸ਼ਿਆਂ ਦੀ ਪੂਰਤੀ ਲਈ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਹਨ।
ਅ, ਮਿਤੀ ਵੀਹ ਚਾਰ ਚੌਵੀ ਨੂੰ ਪਿੰਡ ਬੂੜਾ ਗੁੱਜਰ ਦੇ ਵਿੱਚ ਇੱਕ ਬਜ਼ੁਰਗ ਵਿਅਕਤੀ ਨੂੰ ਉਹਨਾਂ ਦੇ ਗੁਆਂਢੀਆਂ ਵੱਲੋਂ ਲੱਕੜ ਦੇ ਦਸਤੇ ਨਾਲ ਮ- ਵਾਰ ਕਰਕੇ ਜ਼ਖਮੀ ਕਰ ਦਿੱਤਾ ਗਿਆ ਸੀ, ਜੋ ਕਿ ਦੌਰਾਨ ਪੁਰਾਣੀ ਦਾਣਾ ਮੰਡੀ
ਇਹਨਾਂ ਨੂੰ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ। ਦੌਰਾਨੇ ਪੁੱਛਗਿੱਛ ਹੋਰ ਵੀ ਵਾਰਦਾਤਾਂ ਬਾਰੇ ਪਤਾ ਲਗਾਇਆ ਜਾ ਸਕੇ।
ਇਹਨੂੰ ਫਿਰ ਹੱਥ ਯਾਰ।
ਦੇ ਨਜ਼ਦੀਕ ਸਵੇਰੇ ਸਬਜ਼ੀ ਦੇ ਵਪਾਰੀਆਂ ਦੀ ਲੁੱਟ ਖੋਹ ਕਰਨ ਵਾਲਾ ਇੱਕ ਗਰੋਹ ਅਸੀਂ ਗ੍ਰਿਫਤਾਰ ਕੀਤਾ, ਜਿਸ 'ਚ ਤਿੰਨ ਜਣੇ ਗ੍ਰਿਫਤਾਰ ਕੀਤੇ ਨੇ, ਜਿਨ੍ਹਾਂ ਨੇ ਕਿ ਮਿਤੀ ਚੌਵੀ ਤਰੀਕ ਨੂੰ ਅਤੇ ਪੱਚੀ ਤਰੀਕ ਨੂੰ ਵੱਖ-ਵੱਖ ਲੋਕਾਂ ਕੋਲੋਂ ਅ, ਪੈਸੇ ਤੇ ਮੋਬਾਈਲ ਅ, ਖੋਹੇ ਸੀ ਹਥਿਆਰਾਂ ਦੀ ਨੋਕ ਤੇ। ਤੇ ਇਸ 'ਚ ਅਸੀਂ ਐਫ ਆਈ ਆਰ ਨੰਬਰ ਉਣਾਸੀ ਮਿਤੀ ਇੱਕ ਪੰਜ ਚੌਵੀ ਅੰਡਰ ਸੈਕਸ਼ਨ ਤਿੰਨ ਸੌ ਉਣਾਸੀ ਬੀ ਤੇ ਚੌਂਤੀ ਆਈ ਪੀ ਸੀ ਦਰਜ ਰਜਿਸਟਰ ਕੀਤਾ ਤੇ ਤਿੰਨ ਦੋਸ਼ੀ ਇਸ 'ਚ ਗ੍ਰਿਫਤਾਰ ਕੀਤੇ ਨੇ, ਜੋ ਕਿ ਸਾਡੇ ਕੋਲ ਰਿਮਾਂਡ ਹੇਠ ਨੇ ਤੇ ਦੌਰਾਨੇ ਪੁੱਛਗਿੱਛ ਅੱਗੇ ਇਹਨਾਂ ਦੇ ਹਥਿਆਰ ਵਗੈਰਾ ਅਸੀਂ ਬਰਾਮਦ ਕਰਨੇ ਆ।
ਸਰ, ਪਹਿਲਾਂ ਵੀ ਕੋਈ ਮੁਕੱਦਮੇ ਤੇ ਇਨਵੋਲਵ?
ਹਾਂਜੀ, ਇਹਨਾਂ ਤੇ ਜਿਹੜਾ ਅ, ਜਾਰਜ ਮਸੀਹ ਹੈ, ਇਹਦੇ ਤੇ ਸੱਤ ਮੁਕੱਦਮੇ ਦਰਜ ਨੇ ਜੀ, ਤੇ ਜਿਹੜਾ ਸੁਖਦੇਵ ਸਿੰਘ ਹੈ, ਇਹਦੇ ਤੇ ਤਿੰਨ ਮੁਕੱਦਮੇ ਨੇ, ਤੇ ਹੈਪੀ ਕੁਮਾਰ ਹੈ ਜਿਹੜਾ, ਇਹਦੇ ਤੇ ਫਿਲਹਾਲ ਕੋਈ ਮੁਕੱਦਮਾ ਨਹੀਂ ਦਰਜ ਸੀ।
ਸਰ, ਇਹ ਕਿੱਥੋਂ ਦੇ ਰਹਿਣ ਵਾਲੇ ਜੀ?
ਇਹ ਉਹ ਦਾਣਾ ਮੰਡੀ ਦੇ ਨੇੜੇ ਹੀ, ਪੁਰਾਣੀ ਦਾਣਾ ਮੰਡੀ ਦੇ ਨੇੜੇ ਹੀ ਅ, ਰਹਿਣ ਵਾਲੇ ਨੇ ਇਹ, ਕੋਟਲੀ ਰੋਡ ਦੇ। ਤੇ ਤਿੰਨਾਂ ਦਾ ਇਹ ਗਰੋਹ ਸੀਗਾ। ਇਹ ਸਵੇਰੇ ਸਵੇਰੇ ਜਿਹੜੇ ਵ- ਸਬਜ਼ੀ ਦੇ ਵਪਾਰੀ ਮੰਡੀ 'ਚ ਸਬਜ਼ੀ ਖਰੀਦਣ ਜਾਂਦੇ ਸੀ, ਉਹਨਾਂ ਤੋਂ ਇਹ ਹਥਿਆਰਾਂ ਦੀ ਨੋਕ ਤੇ ਪੈਸੇ ਅਤੇ ਮੋਬਾਈਲ ਵਗੈਰਾ ਖੋਹ ਕਰਦੇ ਸੀ।
ਸਰ, ਇਹ ਕਿੰਨੇ ਮੁਕੱਦਮੇ ਟਰੇਸ ਹੋ ਗਏ ਇਹਨਾਂ ਨਾਲ? ਕਿੰਨੀਆਂ ਕੁ ਵਾਰਦਾਤਾਂ ਆਪਣੇ ਏਰੀਏ 'ਚ?
ਹਜੇ ਸਾਡੇ ਕੋਲ ਪੁਲਿਸ ਰਿਮਾਂਡ ਦੇ ਵਿੱਚ ਨੇ, ਹਜੇ ਦੌਰਾਨੇ ਤਫਤੀਸ਼ ਅੱਗੇ ਅ, ਜੋ ਗੱਲਬਾਤ ਸਾਹਮਣੇ ਆਏਗੀ ਤੁਹਾਨੂੰ ਦੱਸ ਦਿਆਂਗੇ। ਅਸੀਂ ਨਾਈਟ ਪੈਟਰੋਲਿੰਗ ਆਪਣੀ ਤੇ ਅਰਲੀ ਮਾਰਨਿੰਗ ਆਵਰਸ 'ਚ ਜਿਹੜੇ ਵਲਨਰੇਬਲ ਪੁਆਇੰਟਸ ਨੇ, ਜਿੱਥੇ ਕੈਸ਼ ਦੀ ਅ, ਲੋਕੀ ਲੈ ਕੇ ਕੈਰੀ ਕਰਕੇ ਆਵਾਜਾਈ ਹੁੰਦੀ ਹੈ ਲੋਕਾਂ ਦੀ, ਉਹ ਉਹਨਾਂ ਪਲੇਸਿਸ ਤੇ ਅਸੀਂ ਪੈਟਰੋਲਿੰਗ ਵਗੈਰਾ ਆਪਣੀ ਵਧਾਈ ਹੈ। ਪੀਸੀਆਰ ਦੀਆਂ ਗਸ਼ਤਾਂ ਉੱਥੇ ਉਸ ਏਰੀਏ 'ਚ ਸਪੈਸੀਫਿਕਲੀ ਉਸ ਟਾਈਮ ਤੇ ਅਸੀਂ ਲਾ- ਲਾ ਰਹੇ ਹਾਂ ਤੇ ਕੋਸ਼ਿਸ਼ ਇਹੀ ਹੈ ਵੀ ਇਹੋ ਜਿਹੀਆਂ ਵਾਰਦਾਤਾਂ ਤੇ ਠੱਲ ਪਾਈ ਜਾਵੇ।
ਸਰ, ਇੱਕ ਪਰਸੋਂ ਵੀ ਦੇਖਿਆ ਗਿਆ ਸੀ, ਮਸੀਤ ਵਾਲੇ ਚੌਂਕ ਤੋਂ ਅਜੀਤ ਸਿਨੇਮੇ ਤੱਕ ਸਾਰੀ ਸੜਕ ਉੱਪਰ ਕੋਈ ਵੀ ਪੁਲਿਸ ਮੁਲਾਜ਼ਮ ਨਹੀਂ ਸੀ ਦਿਨੇ ਗਿਆਰਾਂ ਵਜੇ ਤੱਕ। ਅਜਿਹੇ ਹਾਲਾਤ ਨਾ ਬਣਨ ਤਾਂ ਡਿਸਟ੍ਰਿਕਟ ਪੁਲਿਸ ਕੀ ਕਰ ਸਕਦੀ ਹੈ ਇਹਨਾਂ ਨੂੰ?
ਅਸੀਂ ਆਪਣਾ ਪੀਸੀਆਰ ਦਾ ਜਿਹੜਾ ਬੀਟਸ ਹੈਗੀਆਂ ਨੇ, ਉਹਨਾਂ ਨੂੰ ਥੋੜਾ ਰਿਵਾਈਜ਼ ਕੀਤਾ, ਥੋੜਾ ਇਨਕਰੀਜ਼ ਵੀ ਕੀਤਾ ਪੀਸੀਆਰ ਫੋਰਸ ਨੂੰ ਤੇ।
ਮੰਡੀ ਅਸੀਂ ਆੜ੍ਹਤ ਦਾ ਕੰਮ ਕਰਦੇ ਹਾਂ ਜੀ, ਸਾਰੇ ਆੜ੍ਹਤੀ ਯੂਨੀਅਨ ਸਾਡੀ ਖੜੀ ਹੈ ਜੀ। ਪੁਲਿਸ ਪ੍ਰਸ਼ਾਸਨ ਦਾ ਇਹ ਹੈ ਵੀ ਸਾਡਾ ਨਾ ਪਿਛਲੇ ਦਸ ਪੰਦਰਾਂ ਦਿਨਾਂ ਤੋਂ ਜੋ ਵੀ ਗਾਹਕ ਆਉਂਦੇ ਆ, ਸਵੇਰ ਚਾਰ ਵਜੇ ਸਾਡੀ ਮੰਡੀ ਸ਼ੁਰੂ ਹੋ ਜਾਂਦੀ ਹੈ, ਚਾਰ ਤੋਂ ਛੇ ਬਹੁਤ ਲੁੱਟਾਂ ਖੋਹਾਂ ਹੋ ਰਹੀਆਂ ਸੀਗੀਆਂ। ਹਥਿਆਰ ਵਿਖਾ ਕੇ ਉਹਨਾਂ ਤੋਂ ਪੈਸੇ ਲੁੱਟੇ ਜਾ ਰਹੇ ਸੀ, ਗਰੀਬ ਬੰਦਿਆਂ ਤੋਂ ਮੋਬਾਈਲ ਲੁੱਟੇ ਜਾ ਰਹੇ ਸੀ, ਕਿਸੇ ਤੋਂ ਪੰਜ ਹਜ਼ਾਰ, ਕਿਸੇ ਤੋਂ ਦਸ ਹਜ਼ਾਰ, ਕਿਸੇ ਤੋਂ ਵੀਹ ਹਜ਼ਾਰ, ਸੱਟਾਂ ਵੀ ਮਾਰ ਕੇ ਗਏ ਆ ਬੰਦਿਆਂ ਦੇ।
ਪੁਲਿਸ ਨੇ ਐਕਸ਼ਨ ਕੀਤਾ ਉਹਦੇ ਬਾਰੇ?
ਹਾਂ, ਮੈਂ ਤੁਹਾਨੂੰ ਦੱਸ, ਪੁਲਿਸ ਨੇ ਐਕਸ਼ਨ ਕੀਤਾ। ਅਸੀਂ ਉੱਥੇ ਪਰਸੋਂ ਸਬਜ਼ੀ ਮੰਡੀ ਵਿਖੇ ਇਕੱਠੇ ਹੋਏ ਸੀ ਸਾਰੇ, ਮੀਟਿੰਗ ਬੁਲਾਈ ਸੀ। ਅਸੀਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਮੌਕੇ ਤੇ ਸਾਡੇ ਪੰਜ ਮਿੰਟ ਦੇ ਵਿੱਚ ਐਸਐਚਓ ਸਾਹਿਬ ਨੂੰ ਮੰਡੀ ਭੇਜਿਆ। ਪੁਲਿਸ ਪ੍ਰਸ਼ਾਸਨ ਨੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਬੰਦਿਆਂ ਨੂੰ ਫੜ ਕੇ ਅਰੈਸਟ ਕੀਤਾ, ਬੰਦੇ ਟਰੇਸ ਕੀਤੇ ਆ। ਅਸੀਂ ਪੁਲਿਸ ਪ੍ਰਸ਼ਾਸਨ ਦਾ, ਡੀਐਸਪੀ ਸਾਹਿਬ ਦਾ ਤੇ ਐਸਐਚਓ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਮੀਦ ਜਤਾਉਂਦੇ ਹਾਂ ਵੀ ਅੱਗੇ ਤੋਂ ਇਹੋ ਜਿਹਾ ਨਹੀਂ ਲੁੱਟ ਖੋਹ ਹੋਊਗੀ। ਧੰਨਵਾਦ।
ਤੇ ਮੈਂ ਦੱਸਣਾ ਚਾਹੁੰਦਾ ਕਿ ਦੋ ਚਾਰ ਹੋਏ ਸਾਡੇ ਤੇ ਲੁੱਟਾਂ ਖੋਹਾਂ ਬਹੁਤ ਹੁੰਦੀਆਂ ਸੀਗੀਆਂ ਜੀ। ਸਵੇਰੇ ਸਬਜ਼ੀ ਮੰਡੀ ਦੇ ਵਿੱਚ ਅ, ਰੇਹੜੀ ਵਾਲੇ ਤੇ ਆੜ੍ਹਤੀ ਆਉਂਦੀ ਸੁਬਾਹ ਤੇ ਅਣਪਛਾਤੇ ਵਿਅਕਤੀ ਲੁੱਟਾਂ ਖੋਹਾਂ ਕਰਦੇ ਸੀਗੇ ਜੀ। ਤੇ ਪਰਸੋਂ ਅਸੀਂ ਐਸਐਚਓ ਸਾਹਿਬ ਤੇ ਪੁਲਿਸ ਪ੍ਰਸ਼ਾਸਨ ਨੂੰ ਮਿਲੇ ਸੀਗੇ, ਡੀਐਸਪੀ ਸਾਹਿਬ ਨਾਲ ਵੀ ਅਸੀਂ ਗੱਲ ਕੀਤੀ ਸੀ ਤੇ ਪਰਸੋਂ ਸਾਨੂੰ ਸਬਜ਼ੀ ਮੰਡੀ ਆ ਕੇ ਮਿਲੇ ਸੀਗੇ ਜੀ। ਤੇ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਸੀ ਵੀ ਇਹ ਸਾਡੇ ਮਸਲੇ ਦਾ ਹੱਲ ਕੀਤਾ ਜਾਵੇ ਜੀ। ਚੌਵੀ ਘੰਟਿਆਂ ਦੇ ਅੰਦਰ ਅੰਦਰ ਪੁਲਿਸ ਪ੍ਰਸ਼ਾਸਨ ਐਸਐਚਓ ਸਾਹਿਬ ਨੇ ਜੀ ਉਹ ਬੰਦੇ ਚੱਕੇ ਆ ਜੀ। ਬੰਦੇ ਕੋਟਲੀ ਰੋਡ ਦੇ ਸੀਗੇ ਜੀ, ਤਿੰਨ ਚਾਰ ਬੰਦੇ ਜੀ। ਉਹ ਚੱਕ ਕੇ ਚੌਵੀ ਘੰਟੇ ਦੇ ਅੰਦਰ ਅੰਦਰ ਪੇਸ਼ ਕੀਤੇ ਜੀ। ਜੋ ਕੁਛ ਉਹਨਾਂ ਨੇ ਲੁੱਟ ਖੋਹ ਕੀਤੀ, ਸਭ ਕੁਝ ਮੰਨੇ ਮੰਨਿਆ ਉਹਨਾਂ ਨੇ ਜੀ, ਸ- ਮਤਲਬ ਪੁਲਿਸ ਪ੍ਰਸ਼ਾਸਨ ਦੇ ਮੂਹਰੇ ਜੀ। ਅ ਸਾਨੂੰ ਸਾਡੀ ਸਬਜ਼ੀ ਮੰਡੀ ਸਾਰੀ ਆੜ੍ਹਤੀ ਐਸੋਸੀਏਸ਼ਨ ਯੂਨੀਅਨ ਤੇ ਰੇਹੜੀ ਯੂਨੀਅਨ ਹੀ ਪੁਲਿਸ ਪ੍ਰਸ਼ਾਸਨ ਤੇ ਐਸਐਚਓ ਸਾਹਿਬ, ਡੀਐਸ ਡੀਐਸਪੀ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ ਕਿ ਸਾਨੂੰ ਪੂਰੀ ਅ, ਮਤਲਬ ਖੁਸ਼ੀ ਦੀ ਲਹਿਰ ਆ ਸਾਡੀ ਮੰਡੀ ਦੇ ਵਿੱਚ ਕਿ ਜਿਹੜੇ ਲੁੱਟਾਂ ਖੋਹਾਂ ਕਰਦੇ ਸੀਗੇ, ਇਹਨਾਂ ਨੂੰ ਅਰੈਸਟ ਕੀਤਾ, ਇਹਨਾਂ ਦੇ ਪਰਚਾ ਕੱਟਿਆ ਜੀ।